ਸਾਡੀਆਂ ਮਾਵਾਂ ਭੈਣਾਂ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ, ਐਸਐਚਓ ਸਾਹਿਬ ਨੇ ਕੱਲ ਵੀ ਫੋਨ ਕਰਿਆ ਸੀ, ਪਰਸੋਂ ਵੀ ਕਰਿਆ ਸੀ, ਅੱਜ ਵੀ ਸੁਬਹ ਦੇ ਤਿੰਨ ਚਾਰ ਕਰੇ ਨੇ। ਉਧਰੋਂ ਨਾ ਵਕੀਲ ਵੀ ਆਇਆ ਹੋਇਆ ਸੀ। ਪਰ ਭਰਾਵੋ, ਉਹ ਤਾਂ ਉਹ ਗੱਲ ਆ, ਮੈਂ ਨਾ ਮਾਨੂੰ, ਉਹ ਤਾਂ ਕਹਿੰਦਾ ਹਰ ਹਾਲਤ ਮੈਂ ਘਰ ਵਿਹਲੀ ਕਰਾਉਣਾ। ਚਲੋ ਭਰਾਵੋ, ਆਪਾਂ ਨੇ ਇਹ ਸੋਚਿਆ ਫਿਰ ਆਪਾਂ ਤਾਂ ਇੱਥੇ ਬੈਠਣਾ ਹੀ ਪੈਣਾ। ਅਸੀਂ ਤੋੜਵਾਂ ਜਵਾਬ ਦੇ ਆਏ ਵੀ ਭਰਾਵੋ, ਸਾਡੀਆਂ ਲਾਸ਼ਾਂ ਵਸਾ ਕੇ, ਸਾਨੂੰ ਕੁੱਟ ਮਾਰ ਕੇ ਤੁਸੀਂ ਕਬਜ਼ਾ ਲੈ ਸਕਦੇ ਹੋ, ਉਹਦਾ ਅਸੀਂ ਕਬਜ਼ਾ ਨਹੀਂ ਦਿੰਦੇ। ਪਰਿਵਾਰ ਵੀ ਇੱਥੇ ਨਾਲ ਸੀ, ਦਬਕਾਇਆ ਬਥੇਰਾ ਉਹਨਾਂ ਨੂੰ। ਸਾਨੂੰ ਵੀ ਕਹਿੰਦੇ ਤੁਹਾਡੇ ਪਰਚੇ ਸਾਡੇ ਪੈਂਦੇ ਰਹਿੰਦੇ, ਕਿਹੜਾ ਪਹਿਲੀ ਵਾਰ ਪੈਣੇ ਨੇ। ਅੱਜ ਤਾਂ ਰੇਲਾਂ ਰੋਜ਼ ਉਦੋਂ ਵੀ ਸਾਡੇ ਪਰਚੇ ਪੈਂਦੇ ਨੇ, ਜਦੋਂ ਕੋਈ ਕੁਰਕੀ ਰੋਜ਼ ਉਦੋਂ ਵੀ ਪਰਚੇ ਪੈਂਦੇ ਨੇ। ਸਾਡੀ ਖਾਤਰ ਤਾਂ ਨਹੀਂ ਇਹ ਗੱਲ ਹੈਗੀ ਨਵੀਂ। ਚਲੋ ਪਰਿਵਾਰ ਨੂੰ ਥੋੜਾ ਲੱਗਿਆ ਹੋਊਗਾ ਵੀ ਜਦੋਂ ਪਰਚੇ ਨੂੰ ਨੌ ਜਾਂਦਾ ਤਾਂ ਵੀ ਸਿੱਧੀ ਇਹ ਗੱਲ ਹੋ ਜੂ। ਅਸੀਂ ਤਾਂ ਭਰਾਵੋ ਕੱਲ ਵੀ ਪਰਿਵਾਰ ਨਾਲ ਖੜੇ ਤੇ ਅੱਜ ਵੀ ਪਰਿਵਾਰ ਨਾਲ ਖੜੇ ਆ। ਮੀਟਿੰਗ ਕਹਿਣ ਦਾ ਮਤਲਬ ਬੇਸਿੱਟਾ ਨਿਕਲੀ ਆ। ਆਪਾਂ ਲਗਾਤਾਰ ਅੰਦੋਲਨ ਚਲਾਵਾਂਗੇ, ਸੂਬਿਆਂ ਨਾਲ ਰਾਏ ਲਾਉਣੇ ਆ, ਜਿਹੋ ਜਿਹਾ ਉੱਧਰੋਂ ਸੁਨੇਹਾ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਜੋ ਪੁਲਿਸ ਨੇ ਕੰਮ ਆਪਦਾ ਕਰਨਾ ਉਹ ਆਪਦਾ ਕਰੂਗੀ, ਜਿਹੋ ਜਿਹਾ ਕਰਨਾ ਉਹਨੇ। ਜਿਹੜਾ ਆਪਾਂ ਇੱਧਰੋਂ ਕਰਨਾ ਉਹ ਆਪਾਂ ਕਲੀਅਰ ਹੀ ਕਰਤਾ ਉਹਨਾਂ ਨੂੰ ਵੀ ਅਸੀਂ ਤਾਂ ਭਰਾਵੋ ਡਟ ਕੇ ਖੜਾਂਗੇ। ਸੋ ਬਾਕੀ ਆਪਾਂ ਸੂਬਿਆਂ ਨਾਲ ਰਾਏ ਲਾ ਕੇ ਮੀਟਿੰਗ ਕਰਦੇ ਆ ਸਾਰੇ ਬੰਦੇ। ਮੀਟਿੰਗ 'ਚ ਕੀ ਸਿੱਟਾ ਨਿਕਲਦਾ ਤੁਹਾਡਾ ਸਾਂਝਾ ਕਰਾਂਗੇ। ਮੈਂ ਤਾਂ ਸਾਥੀਓ ਇਹੀ ਕਹਿਣਾ ਵੀ ਜਿਹੋ ਜਿਹੇ ਜਿਹੇ ਘੋਲ ਲੜਨੇ ਨੇ, ਇਹ ਘੋਲ ਸ਼ਹਿਰ ਦਾ ਕਰਕੇ ਨਾ ਥੋੜਾ ਜਿਹਾ ਆਪਾਂ ਨੂੰ ਐ ਲੱਗਦਾ ਵੀ ਯਾਰ ਆਪਾਂ ਕਿੱਥੇ ਬੈਕ ਵੜੀ ਜਾ ਬੈਠੇ।
ਪਰ ਭਰਾਵੋ, ਸੱਦ ਗਿਆ ਤੁਹਾਨੂੰ ਅੱਜ ਪੰਜਾਬ ਪੁਲਿਸ ਵੀ ਪਿੱਛੇ ਨਹੀਂ ਖੜੀ ਆ ਵੀ ਯਾਰ ਜਿਹੜੇ ਖੜੇ ਨੇ ਲੋਕ ਇਹ ਜਿਗਰੇ ਵਾਲੇ ਨੇ, ਪਰ ਇਹ ਆਪਦੇ ਗਰਦਨਾਂ ਦਾ ਲਹਾ ਦੇਣਗੇ ਪਰ ਕਬਜ਼ਾ ਨਹੀਂ ਦੇਣਾ। ਜਾਣੀ ਅੱਜ ਇਹ ਗੱਲ ਅਸੀਂ ਸੁਣੀ ਆ, ਠੀਕ ਆ। ਹੁਣ ਇਸ ਤੋਂ ਬਾਅਦ ਅਗਲਾ ਫੈਸਲਾ ਭਰਾਵੋ ਆਪਣਾ ਇਹੀ ਆ, ਆਪਾਂ ਮੀਟਿੰਗ ਕਰਦੇ ਜਿੰਨੇ ਵੀ ਆਗੂ ਬੈਠੇ ਆ, ਮੀਟਿੰਗ ਨਾਲ ਆਪਾਂ ਸੂਬਿਆਂ ਨਾਲ ਲੜਨੇ ਆ। ਕੱਲ੍ਹ ਨੂੰ ਗਿਣਤੀ ਗੁਣਤੀ ਵਧਾਉਣੇ ਆ ਕਿ ਦੋ ਦਿਨ ਆਪਾਂ ਨੂੰ ਲਾਉਣੇ ਪੈਣਗੇ। ਸੋ ਆਹ ਬੇਨਤੀ ਆ ਭਰਾਵੋ, ਤੁਹਾਡੇ ਨਾਲ ਇੰਨੀ ਗੱਲ ਸਾਂਝੀ ਕਰ ਦਿੱਤੀ, ਕੱਲ੍ਹ ਨੂੰ ਗਿਣਤੀ ਵਧਾਉਣੀ ਪਊ ਹਰ ਹਾਲਤ। ਜਿੰਨੇ ਕੁ ਤੁਸੀਂ ਅੱਜ ਆਏ ਹੋ, ਇਦੋਂ ਚੌਗਣੇ ਹੋਰ ਚਾਹੀਦੇ ਹੋ। ਬਾਕੀ ਜਾਬਤੇ ਬੈਠਾ ਕਰੋ, ਜਿਹੜਾ ਆਪਾਂ ਖਿੰਡ ਕੇ ਖੜਦੇ ਇਹਦੇ ਨਾਲ ਵੀ ਤੁਹਾਡਾ ਇਕੱਠ ਬਹੁਤ ਘੱਟ ਲੱਗਦਾ। ਜੇ ਤੁਸੀਂ ਜਾਬਤੇ ਬਹਿਣੇ ਹੋ ਜਾਂ ਥੋੜੇ ਬੰਦੇ ਹੋ, ਤੁਹਾਡੀ ਦੁੱਖ ਬਣ ਦੱਖ ਬਣਦੇ ਵੀ ਹਾਂ ਯਾਰ ਬੰਦੇ ਬੈਠੇ ਨੇ, ਜਿਗਰੇ ਵਾਲੇ ਬੈਠੇ ਨੇ। ਜਦੋਂ ਚਾਰ ਬੰਦੇ ਉੱਧਰ ਜਾ ਕੇ ਮੋਟਰਸਾਈਕਲ ਤੇ ਗੱਲ ਕਰਨ ਲੱਗੇ, ਦੋ ਉੱਧਰ ਕਰਨ ਲੱਗੇ, ਉਹਦੇ ਨਾਲ ਤੁਹਾਡਾ ਪ੍ਰੈਸ਼ਰ ਨਹੀਂ ਪੈਂਦਾ। ਤੁਹਾਡੇ ਸੀਆਈਡੀ ਵਾਲੇ ਖੜੇ ਸਾਰਾ ਕੁਝ ਨੋਟ ਕਰਦੇ ਨੇ। ਤੁਸੀਂ ਜਦੋਂ ਵੀ ਬੈਠਣਾ, ਜਿੰਨਾ ਚਿਰ ਸਟੇਜ ਚੱਲਦੀ ਆ ਓਨਾ ਚਿਰ ਤਾਂ ਮੋਰਚੇ 'ਚ ਹੀ ਬੈਠੋ। ਜਦੋਂ ਉਹ ਸਟੇਜ ਬੰਦ ਹੋ ਗਈ, ਉਸ ਤੋਂ ਬਾਅਦ ਤੁਸੀਂ ਪੂਰਾ ਪੂਰਾ ਹੋਈ ਗੱਲਾਂ ਕਰ ਸਕਦੇ ਹੋ। ਸੋ ਆਹੀ ਬੇਨਤੀ ਨੇ ਭਰਾਵੋ, ਤੇ ਜੋ ਮੇਰਾ ਸਾਥੀ ਇਹ ਤੋਂ ਬਾਅਦ ਬੁਲਾਰਾ ਹੋਰ ਉਹਦਾ ਨਾਂ ਲਵੇ ਬੁਲਾਵੇ ਤੇ ਡਟ ਕੇ ਬੈਠਾ ਪਊ। ਕੱਲ੍ਹ ਨੂੰ ਗਿਣਤੀ ਵਧਾਵੋ ਸਾਰੇ ਬਲਾਕਾਂ ਨੂੰ, ਤਿੰਨਾਂ ਨੂੰ ਗਿਣਤੀ ਆ ਇਹ। ਜਿਵੇਂ ਅੱਜ ਆਏ ਹੋ ਤੁਸੀਂ ਬਹੁਤ ਸੋਹਣੇ ਆਏ ਹੋ, ਵਧੀਆ ਗਿਣਤੀ ਲੈ ਕੇ ਆਏ ਹੋ। ਜਾਣੀ ਉੱਧਰ ਜਿਉਂਦ ਚੱਲਦਾਗਾ, ਨਹੀਂ ਤਾਂ ਗਿਣਤੀ ਆਪਾਂ ਦੂਜੇ ਜ਼ਿਲ੍ਹੇ ਚੋਂ ਵੀ ਲੈ ਲੈਂਦੇ। ਜਿਹੜਾ ਜਿਉਂਦ ਵਾਲਾ ਕੰਮ ਉਹ ਵੀ ਬੜਾ, ਤੁਸੀਂ ਸਾਰੇ ਜਾਂਦੇ ਹੀ ਰਹਿੰਦੇ ਹੋਗੇ। ਉੱਥੇ ਵੀ ਸੱਤ ਸਾਢੇ ਸੱਤ ਹਜ਼ਾਰ ਏਕੜ, ਸੱਤ ਸੌ ਏਕੜ ਸੌਰੀ, ਉੱਥੇ ਵੀ ਰੌਲਾ ਗਾ। ਉਹ ਆ ਕੱਲ੍ਹ ਦੀ ਤਰੀਕ ਲਾ ਕੇ ਉੱਥੇ ਆ। ਇੱਧਰ ਪਟਿਆਲੇ ਵਾਲਾ ਆਪਣਾ ਨਿਬੜ ਗਿਆ, ਉਹ ਆਪਣੀ ਜਿੱਤ ਹੋ ਗਈ ਉੱਥੋਂ, ਤੇ ਹੁਣ ਤਾਂ ਉਹੀ ਰਹਿੰਦਾ ਮੇਨ ਆ ਆਪਣਾ। ਜਿੱਤਾਂਗੇ ਜਿੰਨੇ ਵੀ ਮੋਰਚੇ ਲਾਏ ਨੇ, ਕਿਉਂ ਆਪਣੇ ਨਾਲ ਪੂਰਾ ਪੰਜਾਬ ਦੀਆਂ ਜਥੇਬੰਦੀਆਂ, ਸੰਯੁਕਤ ਮੋਰਚਾ। ਕੱਲ ਪਰਸੋਂ ਨੂੰ ਨਿਰਭੈ ਸਿੰਘ ਕਹਿੰਦੇ ਸੀ, ਕਹਿੰਦਾ ਮੇਰੇ ਨਾਲ ਵੀ ਜਥੇਬੰਦੀ ਹੋਊ। ਅਸੀਂ ਕਿਹਾ ਕੋਈ ਨਾ ਭਾਈ ਲਿਆਈ, ਦੇਖਾਂ ਤੇਰੇ ਨਾਲ ਕਿਹੜੀ ਜਥੇਬੰਦੀ ਹੁੰਦੀ, ਇਹੋ ਜਿਹਾ ਕਿਹੜਾ ਬੰਦਾ ਹੈਗਾ। ਅਸੀਂ ਗੱਲ ਅੱਜ ਵੀ ਸਾਂਝੀ ਕਰੀ ਆ, ਯਾਨੀ ਕੋਈ ਗੱਲ ਔੜੀ ਨਹੀਂ। ਜਿਹੜੇ ਉਹਨੇ ਅਫਸਰ ਭੇਜੇ ਤੇ ਮੱਥੇ ਦਾ ਲੱਗਦਾ ਨਹੀਂ, ਉਹਦਾ ਇੱਕ ਮੈਂ ਨਾ ਮਾਨੂੰ ਉਹੀ ਹਿੰਡ ਵਾਲੀ ਗੱਲ ਆ। ਸੋ ਭਰਾਵੋ, ਇੰਨੀਆਂ ਕੁ ਬੇਨਤੀਆਂ ਨੇ, ਬਸ ਗਿਣਤੀ ਦੇ ਕੱਲ੍ਹ ਜ਼ੋਰ ਮਾਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।